ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਹੁਸ਼ਿਆਰਪੁਰ ਦੇ ਪਿੰਡ ਅੱਜੋਵਾਲ ਵਿੱਚ ਤੀਆਂ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਪਿੰਡ ਅੱਜੋਵਾਲ ਦੀ ਸਰਪੰਚ ਆਰਤੀ ਸ਼ਰਮਾ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਹਾ ਕਿ ਪਿੰਡ ਵਿੱਚ ਪਹਿਲੀ ਵਾਰੀ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਪਿੰਡ ਦਾ ਪੂਰਾ ਸਹਿਯੋਗ ਦੇਖਣ ਨੂੰ ਮਿਲਿਆ। ਸਰਪੰਚ ਆਰਤੀ ਸ਼ਰਮਾ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ। ਦੇਖੋ ਪੂਰੀ ਖਬਰ।
ਸਾਡੇ ਪਿੰਡ ਦੇ ਵਿੱਚ ਵੀ ਕਿ ਕਿਉਂ ਨਾ ਤੀਆਂ ਦਾ ਤਿਉਹਾਰ ਮਨਾਇਆ ਜਾਵੇ, ਕਿ ਹਰ ਇੱਕ ਪਿੰਡ ਦੇ ਵਿੱਚ ਮੰਨਿਆ ਜਾਂਦਾ ਵਾ ਕਿ ਕਦੀ ਕਿਤੇ ਹਰ ਇੱਕ ਆਪਾਂ ਦੇਖਦੇ, ਨਿਊਜ਼ ਸੁਣਦੇ ਆਪਾਂ, ਕਦੀ ਉੱਥੇ ਚੱਲ ਰਿਹਾ ਵਾ ਕਿ ਆਪਣੀ ਸਰਪੰਚੀ ਦੇ ਵਿੱਚ ਕਿ ਬਾਬਾ ਜੀ ਇਸੇ ਤਰ੍ਹਾਂ ਆਪਣਾ ਮਿਹਰ ਭਰੇ ਹੱਥ ਰੱਖਣ ਤਾਂ ਸਾਰਿਆਂ ਦੀ ਸੁੱਖ ਸ਼ਾਂਤੀ ਹੋਵੇ ਤੇ ਸਾਡੀਆਂ ਸਾਰੀਆਂ ਮਾਵਾਂ ਭੈਣਾਂ। ਤੇ ਹੁਣ ਬਸ ਤੀਆਂ ਦਾ ਤਿਉਹਾਰ ਸ਼ੁਰੂ ਕਰੋ ਤੇ ਤੁਹਾਡਾ ਹੀ ਰੌਣਕ ਮੇਲਾ ਵਾ ਜੀ। ਅਸੀਂ ਤਾਂ ਬਸ
ਇਸ ਲਈ ਸਾਡਾ ਵੀ ਫਰਜ਼ ਬਣਦਾ ਹੈ ਨਾ, ਅਸੀਂ ਦੱਸੀਏ ਕਿ ਕੀ ਕਰਨਾ। ਤੀਆਂ ਤੀਜ ਦੀਆਂ ਦੇ ਪਹਿਲਾਂ ਮੈਂਬਰ ਬਣੋ ਜੀ, 10 ਮੈਂਬਰ ਬਣਾਓ ਆਪਣੇ ਤੀਆਂ ਤੀਜ ਦੀਆਂ ਦੇ। ਉਹਦੇ ਵਿੱਚ ਪੂਰੀ ਸਿਲੈਕਸ਼ਨ ਹੋਵੇ। ਜਦੋਂ ਤੀਆਂ ਤੀਜ ਦੇ ਮੇਲੇ ਦੀ ਸ਼ੁਰੂਆਤ ਕਰਦੇ ਹਾਂ ਅਸੀਂ, ਪਿੱਪਲ ਤੇ ਜਾ ਕੇ ਅਸੀਂ ਚਿਰਾਗ ਕਰੀਦਾ, ਫਿਰ ਅਰਦਾਸ ਬੇਨਤੀ ਕਰਕੇ ਪੂਰੇ ਪਿੰਡ ਦੀ ਸੁੱਖ ਸ਼ਾਂਤੀ ਮਨਾਉਂਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਸ਼ੁਰੂਆਤ ਕਰਦੇ ਹਾਂ। ਉਹਦੇ ਵਿੱਚ ਅਸੀਂ ਨਾਨਕੇ ਦਾਦਕਿਆਂ ਦੀਆਂ ਬੋਲੀਆਂ ਨਹੀਂ ਲਾਉਂਦੇ ਭਾਜੀ, ਉਹਦੇ ਵਿੱਚ ਤੀਆਂ ਤੀਜ ਦਾ ਹੀ ਪ੍ਰੋਗਰਾਮ ਚੱਲਣਾ ਆ। ਤੇ ਮਾਫੀ ਚਾਹੁੰਦੇ ਕਿਸੇ ਨੂੰ ਗੁੱਸਾ ਵੀ ਲੱਗਾ ਹੋਵੇ ਸਾਡੀ ਗੱਲ ਦਾ, ਹੈ ਨਾ। ਤੇ ਬੀਬੀਆਂ ਭੈਣਾਂ ਦੇ ਤੀਆਂ ਤੀਜ ਦੇ ਤਾਂ ਹੀ ਮਨਾਉਂਦੇ ਹੁੰਦੇ ਸੀਗੇ ਕਿ ਜਦੋਂ ਸੌਣ ਮਹੀਨੇ ਵਿੱਚ ਤੀਆਂ ਆਪਣੇ ਪਿੰਡਾਂ 'ਚ ਆਉਂਦੀਆਂ ਹੁੰਦੀਆਂ ਸੀਗੀਆਂ ਤਾਂ ਪਿੱਪਲ ਦੇ ਨੀਚੇ ਜਾ ਕੇ ਉਹ ਕਰਦੇ ਸੀ ਸਾਰਾ ਕੁਛ, ਗਿੱਧਾ ਪਾਉਂਦੇ ਸੀ, ਹੈ ਨਾ। ਤੇ ਭਾਜੀ ਨੇ, ਬੱਬੂ ਭਾਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ, ਵੀ ਪਿੰਡ ਦੀਆਂ ਬੀਬੀਆਂ ਭੈਣਾਂ ਨੂੰ ਇੱਕ ਦਿਨ ਦਿੱਤਾ ਆ, ਹੈ ਨਾ।
ਨਾ। ਤੇ ਸਾਡੇ ਸਰਪੰਚ ਸਾਹਿਬ, ਸਮੂਹ ਪੰਚਾਇਤ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੀਬੀਆਂ ਨੂੰ ਇੱਕ ਦਿਨ ਦਿੱਤਾ ਕਿ ਆਓ ਵੀ ਨੱਚ ਲਓ, ਗਾ ਲਓ। ਨਹੀਂ ਤਾਂ ਪੂਰਾ ਸਾਲ ਤਾਂ ਅਸੀਂ ਆਪਣੇ ਰੁਝੇਵਿਆਂ 'ਚ ਹੀ ਹੁੰਦੇ ਹਾਂ। ਔਰ ਬੇਨਤੀ ਡੀਜੇ ਵਾਲੇ
ਅੜੀਏ ਤੇਰੇ ਵਿੱਚ ਨਿਕਲੇ ਧੂੰਆਂ, ਨਿੱਕੀ ਜਿਹੀ ਕੋਠੜੀਏ ਤੇਰੇ ਵਿੱਚੋਂ ਨਿਕਲੇ ਧੂੰਆਂ। ਨੀ ਸਰਪੰਚਣੀ ਆ ਗਈ, ਪੈਂਚਣੀ ਆ ਗਈ, ਪੈਂਚਣੀ ਆ ਗਈ, ਸਰਪੰਚਣੀ ਆ ਗਈ। ਘੱਗਰੇ ਰੇਸ਼ਮੀ ਪਾਏ ਨੀ, ਰੰਗ ਬਰੰਗੀਆਂ ਕੁੜਤੀਆਂ ਪਾਈਆਂ, ਰੰਗ ਬਰੰਗੀਆਂ ਕੁੜਤੀਆਂ ਪਾਈਆਂ, ਬਟਨ ਸੋਨੇ ਦੇ ਲਾਏ ਨੀ, ਛਮ ਛਮ ਮੀਂਹ ਵਰਦਾ, ਪੂੜੇ ਅਸੀਂ ਪਕਾਏ, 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 ਛਮ ਛਮ ਮੀਂਹ ਵਰਦਾ।
ਨਾਲੇ ਹਾਂ ਕਰਕੇ ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਘੜਾ ਵੱਜਦਾ, ਘੜੋਲੀ ਵੱਜਦੀ, ਗਾਗਰ ਵੱਜਦੀ, ਗਾਗਰ ਵੱਜਦੀ, ਨੀ ਤੇ ਗਾਗਰ ਵੱਜਦੀ। ਮੈਂ ਤਾਂ
ਹਾਂਜੀ, ਕੀ ਨਾਂ ਸਰਪੰਚ?
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਆਰਤੀ, ਪਿੰਡ ਅੱਜੋਵਾਲ ਸਰਪੰਚ। ਮੈਂ ਅੱਜ ਇਸ ਤੀਆਂ ਦੇ, ਚਲੋ ਅਸੀਂ ਫਸਟ ਟਾਈਮ ਇਹ ਅਰੇਂਜਮੈਂਟ ਸਾਰਾ ਕੀਤਾ ਹੈ, ਆਪਣੇ ਪਿੰਡ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਹੈ। ਇੱਥੇ ਸਾਰੀਆਂ ਭੈਣਾਂ ਦਾ ਆਇਆਂ ਤੇ ਬਹੁਤ ਬਹੁਤ ਧੰਨਵਾਦ। ਸੋ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣੋ ਵੱਧ ਚੜ੍ਹ ਕੇ, ਅੱਗੇ ਵੀ ਅਸੀਂ ਇੱਦਾਂ ਹੀ ਕਰਵਾਵਾਂਗੇ। Thank you.
ਹਾਂਜੀ ਸਰ, ਅੱਜ ਪਿੰਡ ਅੱਜੋਵਾਲ ਤੀਆਂ ਤਿਉਹਾਰ ਮਨਾਇਆ ਜਾ ਰਿਹਾ।
ਹਾਂਜੀ, ਪਹਿਲਾਂ ਤਾਂ ਜੀ ਸਾਰਿਆਂ ਨੂੰ, ਪੂਰੇ ਪਿੰਡ ਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ 15 ਅਗਸਤ ਦੀਆਂ, ਸੁਤੰਤਰ ਦਿਵਸ ਦੀਆਂ ਸਾਰਿਆਂ ਨੂੰ ਵਧਾਈਆਂ ਜੀ। ਤੇ ਅੱਜ ਸਾਡੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ। ਸਾਰੇ ਪਿੰਡ ਦਾ, ਪੂਰੀ ਪੰਚਾਇਤ ਦਾ ਪੂਰਾ ਸਹਿਯੋਗ ਆ ਜੀ ਜਿਸ ਪਿੰਡ ਦੇ ਤੀਆਂ ਦੇ ਤਿਉਹਾਰ ਮਨਾਉਣ ਦੇ ਵਿੱਚ ਜੀ।
ਸਰ, ਕਿੰਨਵਾਂ ਪਹਿਲਾ ਤਿਉਹਾਰ ਹੈ?
ਇਹ ਪਹਿਲਾ ਤਿਉਹਾਰ ਹੈ ਜੀ ਤੀਆਂ ਦਾ, ਪਹਿਲੀ ਵਾਰੀ ਸਾਡੇ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ ਜੀ।
ਇੱਥੇ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਜਿਸ ਤਰ੍ਹਾਂ ਕਿ ਸਾਰੇ ਜਿਸ ਤਰ੍ਹਾਂ ਤੀਆਂ ਦਾ ਤਿਉਹਾਰ ਆਉਂਦਾ, ਹਰ ਕੋਈ ਜਿਹੜਾ ਤਿਉਹਾਰ ਆਉਂਦਾ ਵਾ ਕਿ ਹਰ ਇੱਕ ਤਿਉਹਾਰ ਪਿੰਡ ਦੇ ਵਿੱਚ ਮਨਾਉਣਾ ਜਾਣਾ ਚਾਹੀਦਾ ਵਾ, ਚਾਹੇ ਤੀਆਂ ਦਾ ਹੋਵੇ, ਚਾਹੇ ਗੁਰਪੁਰਬ ਹੋਵੇ, ਚਾਹੇ ਕੋਈ ਸ਼ਿਵਰਾਤਰੀ ਹੋਵੇ, ਜਨਮ ਅਸ਼ਟਮੀ ਹੋਵੇ, ਹਰ ਇੱਕ ਤਰ੍ਹਾਂ ਦਾ ਜਿੰਨੇ ਵੀ ਧਾਰਮਿਕ ਦੇ ਨਾਲ ਜੁੜੇ ਪਏ ਆ ਜਾਂ ਜਿੰਨੇ ਵੀ ਫੰਕਸ਼ਨ ਜੁੜੇ ਪਏ, ਸਾਰੇ ਹੀ ਪਿੰਡ ਵਾਸੀਆਂ ਦੇ ਨਾਲ, ਸਰਪੰਚ ਦੇ ਨਾਲ, ਸਾਰੇ ਸਹਿਯੋਗ ਦੇ ਨਾਲ ਪਿੰਡਾਂ ਦੇ ਵਿੱਚ ਆਪਣੇ ਸੈਲੀਬ੍ਰੇਟ ਕਰਨੇ ਚਾਹੀਦੇ ਜੀ।